ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਜੇ, ਇਗਨੋਰ ਨਾ ਕਰਿਆ ਜੇ ਵੀਰ ਜੀ। ਆ ਵੀਰ ਕੋਲ ਬਹੁਤ ਹੀ ਜ਼ਿਆਦਾ ਸੰਦ ਵਿਕਾਊ ਨੇ। ਆ ਸੁਪਰ ਸੀਡਰ ਬਹੁਤ ਵਧੀਆ ਨਵੀਂ ਹਾਲਤ ਵਿੱਚ ਤੇ ਨਾਲ ਤਵੀਆਂ ਵੀਰ ਕੋਲ ਬਹੁਤ ਵਧੀਆ ਬਿਲਕੁਲ ਹੀ ਨਵੀਆਂ ਪਈਆਂ ਨੇ ਵੀਰ ਜੀ। ਕਿਸੇ ਵੀ ਵੀਰ ਨੇ ਇੱਕ ਤਾਂ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣੀ ਹੋਵੇ, 70 ਤੇ 79 84000 ਤੇ ਪੰਜ ਤੋਂ ਸੱਤ ਫੋਟੋਆਂ ਪਾਓ ਤੇ ਏਰੀਆ ਜ਼ਰੂਰ ਦੱਸਿਆ ਕਰੋ। ਇੱਕ ਵੀਰੇ ਦੂਜੀ ਬੇਨਤੀ ਹੈ ਕਿ ਵੀਡੀਓ ਨੂੰ ਇਗਨੋਰ ਨਾ ਕਰਿਆ ਜੇ, ਐਂਡ ਤੱਕ ਜ਼ਰੂਰ ਵੇਖਿਆ ਜੇ। ਇਹ ਵੀਰ ਜੀ, ਇਹ ਵੀਰ ਕੋਲ ਨਾ ਹਰੇਕ ਤਰ੍ਹਾਂ ਦੇ ਸੰਦ ਮੌਕੇ ਤੇ ਅਵੇਲੇਬਲ ਆ। ਜੇ ਕੋਈ ਮੰਨ ਲਓ ਵੀ ਕੰਪਿਊਟਰ ਕਰਾਹਾ, ਟਾਇਰਾਂ ਵਾਲਾ ਕਰਾਹਾ, ਲੇਜ਼ਰ ਕਰਾਹਾ, ਮੰਨ ਕੇ ਚਲੋ ਵੀ ਜਿਵੇਂ ਹੁਣ ਤਵੀਆਂ ਦੇ ਸੈੱਟ ਹੋ ਗਏ, ਸੀਜ਼ਨ ਆ ਰਿਹਾ ਨੇੜੇ। ਬਾਕੀ ਵੀਰ ਕੋਲ ਜੀ ਚੰਗੇ ਵਧੀਆ ਨਵੇਂ ਤੋਂ ਨਵੇਂ, ਪੁਰਾਣੇ ਤੋਂ ਪੁਰਾਣੇ ਤਵੀਆਂ ਦੇ ਸੈੱਟ ਮੌਕੇ ਤੇ ਹਾਜ਼ਰ ਬਹੁਤ ਢੇਰ ਸਾਰੇ ਖੜ੍ਹੇ ਨੇ। ਕਿ ਅੱਗੇ ਵੀਰ ਕੋਲ ਹੋਰ ਵੀ ਤੁਹਾਨੂੰ ਜਾਣਕਾਰੀ ਦਿੰਦੇ ਆ ਕਿ ਵੀਰ ਕੋਲ ਹਰੇਕ ਤਰ੍ਹਾਂ ਦਾ ਤੁਹਾਨੂੰ ਰੋਟਾਵੇਟਰ, ਸੁਪਰ ਸੀਡਰ, ਟਰਾਲੀਆਂ, ਟਰਾਲੇ, ਹਰੇਕ ਤਰ੍ਹਾਂ ਦੇ ਤੁਹਾਨੂੰ ਟਰੈਕਟਰ ਵੀ ਇਸ ਵੀਰ ਕੋਲੋਂ ਮੌਕੇ ਤੇ ਹਾਜ਼ਰ ਮਿਲਣਗੇ। ਆ ਵੀਰ ਨੇ ਵੀਰ ਜੀ ਕੱਲੀਆਂ ਕੱਲੀਆਂ ਫੋਟੋਆਂ ਪਾਈਆਂ ਨੇ, ਅੱਗੋਂ ਦੰਦ ਦੁੰਦੀਆਂ ਪਾਈਆਂ, ਅੱਗੋਂ ਪਿੱਛੋਂ ਚਾਰ ਚੁਫੇਰਿਓਂ ਵੀਰ ਨੇ ਫੋਟੋਆਂ ਖਿੱਚੀਆਂ। ਵੀਰ ਕੋਲ ਟਰਾਲੇ ਟਰਾਲੀਆਂ ਦਾ ਬਾਹਲਾ ਕੰਮ ਹੈ, ਇਸ ਟਾਈਮ ਮੌਕੇ ਤੇ ਹਾਜ਼ਰ ਅਵੇਲੇਬਲ ਖੜ੍ਹੀਆਂ ਨੇ। ਇੱਕ ਇਹ ਜਿਹੜਾ ਵੀਰ ਕੋਈ ਦੂਰ ਵੀਡੀਓ ਵੇਖਦਾ, ਇਹ ਵੀਰ ਹੋਮ ਡਿਲੀਵਰੀ ਵੀ ਕਰ ਦਿੰਦਾ ਏ। ਇਹ ਚੀਜ਼ ਅਗਲੇ ਦੇ ਘਰੇ ਪਹੁੰਚਾ ਕੇ ਪੈਸੇ ਫੇਰ ਲੈਂਦਾ। ਵੀਰ ਕੋਲ ਵੱਡੀਆਂ ਗੱਡੀਆਂ ਦੋ ਨੇ ਤੇ HMT 911 tractor ਬਹੁਤ ਵਧੀਆ ਸੋਹਣਾ ਸੁਨੱਖਾ ਏ। ਇੰਜਨ ਗੇਅਰ ਲਿਫਟ ਦਾ ਫੁੱਲ ਓਕੇ ਆ। ਬਾਕੀ ਟਾਇਰ ਤੁਹਾਡੇ ਸਾਹਮਣੇ ਜੋ ਕੁਝ ਹੈਗਾ ਦਿਸਦਾ ਹੀ ਪਿਆ, ਨਵਿਆਂ ਟਾਇਰਾਂ 'ਚ ਆ। ਜਾਲੀ ਵਾਲੀ ਟਰਾਲੀ ਵੀਰੇ ਵੇ ਕਿੱਡੀ ਸੋਹਣੀ। ਤੇ ਜੇ ਕਿਸੇ ਵੀਰ ਨੇ ਲੈਣੀ ਹੈ ਤੇ ਇਹ ਵੀਰ ਨਾਲ ਕਨੈਕਟ ਕਰ ਸਕਦਾ। ਵੀਰ ਨੇ ਟਰਾਲੇ ਦੀਆਂ ਫੋਟੋਆਂ ਪਾਈਆਂ ਨੇ ਤੇ ਵੀਰ ਕੋਲ ਟਰਾਲੇ ਟਰਾਲੀਆਂ ਹਰੇਕ ਤਰ੍ਹਾਂ ਦੀਆਂ ਮੌਕੇ ਤੇ ਹਾਜ਼ਰ ਖੜ੍ਹੀਆਂ ਨੇ ਵੀਰੇ। ਵੀਰ ਦਾ ਤੁਹਾਨੂੰ ਅੱਗੇ ਨੰਬਰ ਵੀ ਆ ਜਾਣਾ, ਵੀਰ ਨਾਲ ਕਰ ਲੈਣਾ ਕਨੈਕਟ। ਇੱਕ ਜਿਹੜੇ ਵੀ ਵੀਰ ਨੇ ਸਾਡੇ YouTube channel ਤੇ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣੀ ਹੈ, 70 ਤੇ 79 84000 ਤੇ ਪੰਜ ਤੋਂ ਸੱਤ ਫੋਟੋਆਂ ਪਾ ਕੇ ਤੇ ਪੂਰੀ ਡਿਟੇਲ ਦਿਆ ਜੇ ਤੇ ਏਰੀਆ ਵੀਰ ਜੀ ਜ਼ਰੂਰ ਦੱਸਿਆ ਕਰੋ। ਐਡ ਵੀਰ ਜੀ ਬਿਲਕੁਲ ਅਸੀਂ ਫ੍ਰੀ ਲਾਉਂਦੇ ਰਹਿੰਦੇ ਹਾਂ ਤੇ ਲਾਉਂਦੇ ਹੀ ਰਵਾਂਗੇ। ਤੇ ਇੱਕ ਵੀਰ ਜੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਇੱਕ ਇੱਕ ਅੰਗੂਠੇ ਦੀ ਲੋੜ ਹੈ ਤੁਹਾਡੇ ਦੀ ਵੀਰੇ, ਅੰਗੂਠਾ ਜ਼ਰੂਰ ਨੱਪ ਦਿਆ ਕਰੋ। ਬਹੁਤ ਬਹੁਤ ਤੁਹਾਡਾ ਧੰਨਵਾਦ ਵੀਰ ਜੀ, ਕੋਟੇ ਕੋਟੇ ਧੰਨਵਾਦ ਆ ਵੀਰੇ। ਇੱਕ ਅੰਗੂਠੇ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਣਾ ਤੇ ਚਲੋ ਸਾਨੂੰ ਸਾਡਾ ਹੌਸਲਾ ਸਾਡਾ ਬੁਲੰਦ ਬਹੁਤ ਜ਼ਿਆਦਾ ਹੋਏਗਾ। ਆ ਵੀਰ ਨੇ ਵੀਰ ਜੀ ਵੀਡੀਓ ਬਹੁਤ ਵਧੀਆ ਬਣਾਈ ਆ ਵੀ ਕਿ ਮੰਨ ਲਓ ਕੋਈ ਟਰਾਲੇ 'ਚ ਕਿਤੋਂ ਕੋਈ ਬਰੀਕ ਮੋਰੀ ਤੀਕਰ ਨਹੀਂ ਹੈਗੀ।
ਤੇ ਜੇ ਕਿਸੇ ਵੀਰ ਨੇ ਖਰੀਦਣਾ ਹੈ ਤੇ ਵੀਰੇ ਜ਼ਰੂਰ ਕਰ ਸਕਦੇ ਜੇ ਸੰਪਰਕ, ਅੱਗੇ ਵੀਰ ਦਾ ਨੰਬਰ ਆ ਜਾਣਾ ਹੈ। ਬਾਕੀ ਆਹ ਹੁਣ ਜਿਹੜੀ ਜਾਲੀ ਵਾਲੀ ਟਰਾਲੀ ਹੈ, ਇਹ ਵੀਰ ਕੋਲ ਜਾਲੀ ਵਾਲੀਆਂ ਟਰਾਲੀਆਂ ਵਧੇਰੇ, ਬਹੁਤ ਅਨੇਕਾਂ ਟਰਾਲੀਆਂ ਵੀਰ ਕੋਲ ਖੜੀਆਂ ਹੋਈਆਂ। ਟਰਾਲੀਆਂ ਫਿਰ ਦੱਸ ਦਿੰਦੇ ਜੀ, ਟਰਾਲੀਆਂ, ਟਰਾਲੇ, ਸੁਪਰ ਸੀਡਰ, ਰੋਟਾਵੇਟਰ, ਰੋਟਾਵੇਟਰ ਡਰਿੱਲਾਂ, ਕਰਚੇ ਕੱਟਣ ਵਾਲੇ ਰੀਪਰ। ਤੇ ਇਹ ਵੀਰ ਕੋਲ ਮੌਕੇ ਤੇ ਸੰਦ ਅਵੇਲੇਬਲ ਨੇ ਬਿਲਕੁਲ। ਤੇ ਜੇ ਕਿਸੇ ਵੀਰ ਨੇ ਖਰੀਦਣੇ ਨੇ ਤੇ ਇਹ ਵੀਰ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ ਤੱਕ ਇਹ ਹੋਮ ਡਿਲੀਵਰੀ ਵੀ ਕਰਦਾ ਏ। ਤੇ ਇਹ ਵੀਰ ਅਗਲੇ ਦੇ ਕੋਲ ਚੀਜ਼ ਪਹੁੰਚ ਕਰਕੇ ਪੈਸੇ ਮਗਰੋਂ ਲੈਂਦਾ ਵੀਰੋ। ਤੇ ਬਾਕੀ ਵੀਰ ਕੋਲ ਟਰੈਕਟਰ ਚੰਗੇ 911 ਵੀ ਖੜੇ ਹੋਏ ਨੇ, ਹੋਰ ਵੀ ਟਰੈਕਟਰ ਚੰਗੇ ਖੜੇ ਨੇ। ਤੇ ਇਹ ਆ ਗਈ ਹੈ ਵੀਰੇ ਆਪਣੀ ਰੋਟਾਵੇਟਰ ਡਰਿੱਲ, ਜੇ ਕੋਈ ਗਾਹਕ ਹੋਵੇ ਤੇ ਵੀਰੇ ਇਹ ਨਾਲ ਰੋਟਾਵੇਟਰ ਵੱਖਰਾ ਹੋ ਜਾਊਗਾ, ਡਰਿੱਲ ਵੱਖਰੀ ਹੋ ਜਾਊਗੀ। ਬਾਕੀ ਵੀਰੇ ਕੱਲੀ ਕੱਲੀ ਵੀਰ ਨੇ ਫੋਟੋ ਪਾਈ ਹੋਈ ਏ। ਤੇ ਇੱਕ ਵੀਰ ਜੀ ਮੌਕਾ ਸਾਨੂੰ ਦਿਆ ਕਰੋ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣ ਦਾ। ਜੇ ਕਿਸੇ ਵੀਰ ਨੇ ਨਹੀਂ ਵੀ ਅੱਗੇ ਕਰਵਾਈ ਸਾਡੇ ਤੋਂ ਐਡ, ਤੇ ਜ਼ਰੂਰ ਕਰਵਾ ਕੇ ਵੇਖੋ ਮੇਰਾ ਵੀਰ। ਐਡ ਕਰਵਾਉਣ ਦਾ ਕੋਈ ਪੈਸਾ ਨਹੀਂ, ਬਿਲਕੁਲ ਫ੍ਰੀ ਵਿੱਚ ਐਡ ਅਸੀਂ ਲਾਉਣੇ ਆ। ਨੰਬਰ ਫਿਰ ਬੋਲ ਦਿੰਦੇ, 707984000। ਨੰਬਰ ਫਿਰ ਬੋਲ ਦਿੰਦੇ, 707984000। ਤੇ ਪੰਜ ਤੋਂ ਸੱਤ ਫੋਟੋਆਂ ਪਾ ਕੇ ਪੂਰੀ ਡਿਟੇਲ ਦਿਆ ਜੇ, ਐਡ ਤੁਹਾਡੀ ਉਸੇ ਟਾਈਮ ਬਿਲਕੁਲ ਫ੍ਰੀ ਵਿੱਚ ਲੰਘਾ ਦਿੱਤੀ ਜਾਵੇਗੀ। ਤੇ ਆ ਵੀਰ ਜੀ ਵੇਖੋ ਟਰਾਲੀ, ਇਹ ਮੇਰਾ ਖਿਆਲ ਮਰਾਣੇ ਦੀ ਬਣੀ ਹੋਊਗੀ, ਬਹੁਤ ਵਧੀਆ ਆਲੀਸ਼ਾਨ ਟਰਾਲੀ, ਸਾਫ ਸੁਥਰੀ ਆ। ਰੇਟ ਵੀਰ ਤੁਹਾਨੂੰ ਹਰ ਇੱਕ ਚੀਜ਼ ਦਾ ਫੋਨ ਤੇ ਦੱਸਣਗੇ, ਬਾਕੀ ਬਹੁਤ ਵਾਜਬ ਰੇਟ ਤੇ ਵੀਰ ਨੇ ਸੰਦ ਸਾਨੂੰ ਦੱਸੇ ਹੋਏ ਆ। ਤੇ ਬਾਕੀ ਹੁਣ ਤੂੜੀ ਵਾਲੀਆਂ ਦਾ ਸੀਜ਼ਨ ਆ ਗਿਆ ਵੀਰ ਜੀ, ਪੂਰਾ ਸਿਰ ਤੇ ਚੜ੍ਹਿਆ ਪਿਆ, 8 ਦਿਨ ਬਾਕੀ ਰਹਿ ਗਏ ਜੇ। ਪੰਜਾਬ ਹਰਿਆਣੇ ਦੀ ਪੂਰੀ ਤਿਆਰੀ ਆ। ਜੇ ਕਿਸੇ ਵੀਰ ਨੇ ਲੈਣੀਆਂ ਨੇ ਟਰਾਲੀਆਂ ਟਰਾਲੇ ਤੇ ਹੁਣ ਖਰੀਦ ਸਕਦੇ ਹੋ, ਮੌਕੇ ਤੇ ਅਵੇਲੇਬਲ ਆ ਸਾਰਾ ਸਮਾਨ, ਜਿੰਨੀ ਅਸੀਂ ਵੀਡੀਓ ਲਾਈ ਹੋਈ ਏ। ਤੇ ਆ ਵੀ ਨਵਾਂ ਟਰਾਲਾ ਵੀਰ ਜੀ, ਜੇ ਕਿਸੇ ਨੇ ਮੰਨ ਕੇ ਚੱਲੋ ਇਹ ਵੀਰ ਕੋਲੋਂ 10 ਫੁੱਟੀ ਟਰਾਲੀ ਤੋਂ ਲੈ ਕੇ ਤੇ 18 ਫੁੱਟ, 18, 6.5, 16 7 ਦੇ ਸਾਰੇ ਟਰਾਲੇ, 14 7 ਦੇ, 12 11 ਸਾਰੇ ਵੀਰ ਕੋਲੇ ਮੌਕੇ ਤੇ ਹਾਜ਼ਰ ਖੜੇ ਹੋਏ ਨੇ। ਤੇ ਆ ਵੀਰ ਜੀ ਆ ਗਿਆ HMT tractor, ਜੇ ਕਿਸੇ ਵੀਰ ਨੇ ਤੂੜੀ ਢੋਣ ਵਾਲਾ ਲਿਜਾਣਾ ਤੇ ਇਹ ਬਹੁਤ ਤੁਹਾਨੂੰ ਵਾਜਬ ਰੇਟ ਤੇ ਮਿਲ ਜੇਗਾ। ਕਰ ਲਓ ਕਨੈਕਟ। 2511 ਦਾ ਰੇਟ ਬਹੁਤ ਘੱਟ ਆ ਵੀਰ ਜੀ, ਬਿਲਕੁਲ ਵੀਰ ਨੇ ਸਾਨੂੰ ਦੱਸਿਆ ਹੋਇਆ, ਬਹੁਤ ਸਸਤੇ ਰੇਟ ਤੇ ਜੇ। ਕਰ ਲਓ ਕਨੈਕਟ ਵੀਰੇ, ਲੁੱਟ ਲਓ ਮੇਲਾ।
ਤੇ ਅੱਗੇ ਆ ਗਿਆ ਵੀਰ ਜੀ ਫੋਰਡ 3600, ਜੱਟ ਦੀ ਪਸੰਦ। ਤੇ ਇਹ ਵੀ ਵੀਰ ਜੀ ਟਰੈਕਟਰ ਚੰਗਾ ਏ, 2511 ਹੋਇਆ, ਫੋਰਡ ਹੋਇਆ, ਇਹਦੀ ਮਾਰਕੀਟ ਅਜੇ ਵੀ ਬਹੁਤ ਜ਼ਿਆਦੀ ਆ ਪੰਜਾਬ ਹਰਿਆਣੇ 'ਚ। ਤੇ ਕਰ ਲਓ ਕਨੈਕਟ ਵੀਰੇ, ਵੀਰ ਦਾ ਅੱਗੇ ਨੰਬਰ ਆ ਚੱਲਿਆ ਜੇ। ਤੇ ਕਰ ਲਓ ਕਨੈਕਟ ਮੇਰਾ ਵੀਰ, ਜਿੰਨੇ ਵੀ ਕਿਸੇ ਵੀਰ ਨੇ ਕਿਹੜੀ ਵੀ ਚੀਜ਼ ਖਰੀਦਣੀ ਹੈ ਵੀਰੇ, ਆ ਕੇ ਚੈੱਕ ਕਰਕੇ ਤੇ ਤੁਸੀਂ ਵੀਰ ਜੀ ਖਰੀਦ ਸਕਦੇ ਹੋ। ਜੇ ਕੋਈ ਵੀਰ ਦੂਰ ਦਾ, ਜਿੱਥੋਂ ਨਹੀਂ ਆਇਆ ਜਾਂਦਾ, ਮੰਨ ਲਓ ਕਿ ਚਲੋ ਵੀ ਰਾਜਸਥਾਨ ਹੋ ਗਿਆ ਜਾਂ ਯੂਪੀ ਹੋਇਆ, ਉਹ ਵੀਰ ਦੀ ਹੋਮ ਡਿਲੀਵਰੀ ਵੀ ਕੀਤੀ ਜਾਵੇਗੀ। ਨੀਲਾ ਮਹਿੰਦਰਾ ਆ ਗਿਆ ਜੀ, ਤੂੜੀ ਢੋਣ ਵਾਸਤੇ ਸਪੈਸ਼ਲ, ਬਿਲਕੁਲ ਭਾਅ ਵਾਲੇ ਰੇਟ 'ਚ ਵੀਰੇ, ਜੇ ਲੈਣਾ ਕਿਸੇ ਲੈ ਸਕਦੇ ਜੇ। ਥ੍ਰੈਸ਼ਰ ਵੀ ਆ ਗਿਆ ਵੀਰੇ, ਥ੍ਰੈਸ਼ਰ ਵੀ ਬਹੁਤ ਵਧੀਆ ਹੈ। ਇਹ ਵੀਰ ਕੋਲ ਵੀਰ ਜੀ ਕਣਕ ਵਾਲੇ, ਝੋਨੇ ਵਾਲੇ, ਤੂੜੀ ਵਾਲੇ, ਹਰ ਇੱਕ ਤਰ੍ਹਾਂ ਦੇ ਥ੍ਰੈਸ਼ਰ ਮੌਕੇ ਤੇ ਹਾਜ਼ਰ ਖੜ੍ਹੇ ਨੇ। ਜੇ ਕੋਈ ਵੀਰ ਲੈਣ ਦਾ ਚਾਹਵਾਨ ਹੈ ਤੇ ਕਰ ਲਓ ਵੀਰ ਨਾਲ ਕਨੈਕਟ। ਤੇ ਵੀਰ ਦਾ ਅੱਗੇ ਆ ਗਿਆ ਜੇ ਨੰਬਰ। ਤੇ ਵੀਰ ਦਾ ਏਰੀਆ ਹੈਗਾ ਜੇ ਵੀਰ ਜੀ ਮੋਗਾ, ਜ਼ਿਲ੍ਹਾ ਮੋਗਾ, ਪਿੰਡ ਥਰਾਜ, ਨੇੜੇ ਬਾਘਾ ਪੁਰਾਣਾ। ਤੇ ਆ ਵੀਰ ਦੇ ਕਿਸਾਨੀ ਵਾਲੇ ਕਾਰਟ ਆ ਗਏ ਨੇ, ਇਸ ਤੇ ਵੀ ਵੀਰ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਆ ਕੰਟੈਕਟ ਨੰਬਰ ਵੀਰ ਦਾ ਅਸੀਂ ਵੀ ਉੱਤੇ ਵੀ ਦੇ ਦਿੱਤਾ ਸਕਰੀਨ ਤੇ। ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਹੁਣ ਤੁਹਾਡੇ ਤੋਂ ਲੈਨੇ ਆ ਅਲਵਿਦਾ ਤੇ ਵੀਰੇ ਅਗਲੀ ਵੀਡੀਓ 'ਚ ਮਿਲਦੇ ਹਾਂ ਜੀ। ਸਤਿ ਸ੍ਰੀ ਅਕਾਲ।